ਮੈਂ ਕਰਤਾ ਨਹੀਂ ਉੱਠ ਲੱਗੇ ਪਰ ਮੈਂ ਲੈ ਗਈ ਪਿੱਛੇ ਨੂੰ। ਜਾਂਦੇ ਜਾਂਦੇ।
हम इधर से जा रहे हैं,
ਹਾਂਜੀ ਦੋਸਤੋ, ਪਹੁੰਚ ਗਏ ਬਾਬੇ ਬੁੱਢਨ ਸਾਹਿਬ,
गुरु के दर्शन कर रहे हैं।
ਮੱਥਾ ਟੇਕਣ ਜਾ ਰਹੇ ਹਾਂ। ਕਰੋ ਦਰਸ਼ਨ ਸਾਧ ਸੰਗਤ ਜੀ ਤੁਸੀਂ ਵੀ ਬਾਬਾ ਬੁੱਢਨ ਸਾਹਿਬ ਜੀ ਦੇ। ਚਲੋ ਮੱਥਾ ਟੇਕ ਕੇ ਮਿਲਦੇ ਹਾਂ। ਹਾਂਜੀ ਦੋਸਤੋ, ਟੇਕ ਲਿਆ ਜੀ ਮੱਥਾ।
ਸਟਰੋਂਗ ਆਪਣੀ ਜਗ੍ਹਾ ਸਟਰੋਂਗ।
ਹੁਣ ਆਪਾਂ ਜਾ ਰਹੇ ਹਾਂ ਟਰਾਲੀ ਲਾਗੇ ਤੇ ਦੂਜੇ ਬੰਦੇ ਹੁਣ ਆਪਾਂ ਉਹਨਾਂ ਨੂੰ ਭੇਜਾਂਗੇ,
ਆਓ ਯਾਰ ਦਾਲ ਖਾਈਏ। ਨਹੀਂ ਪਰ ਆਈ ਦੀ ਵੱਖਰੀ।
ਉਹ ਮੱਥਾ ਟੇਕ ਲੈਣਗੇ।
ਮੈਂ ਤਾਂ ਇਹ ਕੀਤਾ।
ਪਹਿਲਾਂ ਤੂੰ ਖਵਾ। ਹਾਂ
ਕਮਾਵਾਂ ਕਿੰਨੇ ਆ?
ਚੱਲ ਆ ਇਧਰ, ਮੈਡਮ ਰਾਈਟਸ ਦਾ ਬੱਸ ਆਉਣ ਡਿਆ ਵਾ।
ਰਾਈਟਸ ਦਾ ਬਸ ਨਿੰਬੂ ਚ ਚਾਕੂ ਵੱਜ ਗਿਆ ਜੇ ਕਹਿੰਦੇ।
ਨਹੀਂ ਸਾਲੋ, ਤੁਸੀਂ ਅਰਦਾਸ ਕਰ ਦੋ ਨਾ ਵੀ ਸਬਸਕ੍ਰਾਈਬਰ 1 ਮਿਲੀਅਨ ਦੇ ਦੇਣ, ਫਿਰ ਖਵਾ ਦਿੰਦਾ ਵਾ।
ਉਹ ਖਵਾ ਦੋ ਕੋਈ ਮਾਮਾ ਭਾ ਵੀ ਵੇਖਣ ਡਿਆ ਨਾ ਕਿ 10 15 ਖਲੋਤੇ ਤੇ ਖਾਣ ਇੱਕ ਨਹੀਂ ਡਿਆ।
ਇੱਕ ਉਧਰ ਵੇਖੀ ਜਾਂਦੇ।
ਭਾਈ ਸੇਵਾ ਕਰਦੇ
ਬਾਅਦ ਨੂੰ ਬੜਾ ਪੁੰਨ ਲੱਗੇ, ਗਰੀਬ ਹੀ ਆ ਸਾਰੇ।
ਲੰਗਰ ਹੀ ਆ, ਚੱਲ ਬਾਕੀ
ਗਰੀਬ ਹੀ ਆ ਸਾਰੇ।
ਗਰੀਬ।
ਚਾਹ ਹੋਣੇ ਤੇ ਮੈਂ ਰੈਡੀ ਲਾਉਣ ਦਾ ਵਿਚਾਰੇ ਨੂੰ।
ਸਭ ਤੋਂ ਵੱਡਾ ਗਰੀਬ ਤੇ ਆ ਵਾ।
ਹਾਂ ਮਾਮਾ ਕਿੰਨੇ ਖਵਾ ਲਿਆ, ਮੈਂ ਵੀ ਨੀ ਤੈਨੂੰ ਖਵਾਉਣਾ।
ਲੈ ਚੱਲ ਗਏ ਸਾਰੇ।
ਓਹੋ।
ਓਹ ਭਾ ਦਾ ਦਿਲ ਟੁੱਟ ਗਿਆ ਓਏ।
ਉਹ ਸਾਲਿਓ 20 20 ਦੀ ਚੀਜ਼ ਭੱਜ ਗਏ ਜੇ ਹੈ, ਮੈਂ ਵੀ ਆਉਣ ਲੱਗਾ।
ਹੈਂ?
ਆ ਕੀਤਾ।
ਇਹ ਕਿਹੜੇ ਆ?
ਉਹ ਮੈਨੂੰ ਖਵਾ ਦੋ, ਮੈਂ ਤੁਹਾਨੂੰ ਦੱਸਤਾ ਹੀ ਉਹ।
ਚੱਲ ਤੂੰ ਤੇ ਖਵਾ, ਮੈਨੂੰ ਤੇ ਖਵਾ ਤੂੰ।
ਉਹ ਖਵਾ ਦੋ ਮੈਨੂੰ।
ਇੱਕੋ ਬੰਦੇ ਨੂੰ ਖਵਾ ਦੇ, ਇੱਕੋ ਬੰਦਾ ਰਹਿ ਗਿਆ ਉੱਥੇ।
ਆਹੋ।
ਵਲੌਗਰ।
ਚੱਲ ਆ ਯਾਰ, ਇੰਨੇ ਇੱਕ ਚੱਲ ਕਰਦੇ ਓ ਯਾ, ਇੱਥੇ ਰੱਖ।
ਹਮ ਖਾਏਂਗੇ ਨਹੀਂ।
ਨਾ ਨਾ।
ਆ ਵੇਖ ਲੈ, ਏਦਾਂ ਬੜਾ ਚਿੱਟਾ ਹੁੰਦਾ ਤੇ ਉਦਾਂ ਕਾਲਾ ਹੁੰਦਾ ਹੀ।
ਸਾਲੇ ਮੈਂ ਵੀ ਚਿੱਟਾ ਉਦਾਂ ਵੀ। ਉਹ ਤੇ ਵੱਡੀ ਗੱਲ, ਦਾੜੀ ਜ਼ਿਆਦਾ ਆ ਗਈ ਹੁਣ।
ਖਵਾਉਣਾ ਨਹੀਂ ਆ।
ਹਾਂ।
ਕਾਲਾ ਲੱਗਣ ਡਿਆ ਵਾ।
ਦੋ ਚਾਰ ਦਿਨ
ਹਨੇਰਾ ਹੀ ਵੇਖ ਲਾ, ਉਦਾਂ ਦੇ ਇੱਥੇ ਕਿੰਨਾ ਲਾਈਟ ਆਉਣੀ ਨਾ, ਜਿੱਦਾਂ ਇਹ ਦੁਪਹਿਰ ਹੁੰਦੀ ਆ।
ਨਾ ਸਾਲੇ ਬੜੇ ਸੋਹਣੇ ਲੱਗਣ ਡੇ ਜੇ, ਰਾਜਾ ਵੀ ਬੜਾ ਸੋਹਣਾ ਲੱਗਣ ਡਿਆ।
ਉਹ ਚਲੋ ਯਾਰ।
ਉਹ ਖਵਾ ਦੋ ਯਾਰ, ਕੀ ਕਰਦੇ ਹੁੰਦੇ ਆ ਯਾਰ।
ਖਵਾ ਚੱਲ।
ਚਲੋ ਯਾਰ ਚੱਲੀਏ।
ਖਵਾ।
ਚਲੋ ਨੇਰਾ ਹੋਣ ਡਿਆ ਵਾ। ਵੀਰੇ ਬਾਬੇ ਗੁਰਦਿੱਤੇ ਦੇ ਜਾਓਗੇ ਤੁਸੀਂ? ਉਹ ਆਏ ਆ ਇੱਧਰ, ਉਧਰ ਜਾਣਾ ਕਿੰਨੇ ਟਾਈਮ ਜਾਓਗੇ? ਬਾਹਲੇ ਬੰਦੇ ਗਏ ਆ ਉਹਦੇ ਮੱਥਾ ਟੇਕਣ। ਨਾਲ ਲੈ ਜਾਓਗੇ ਬਈ ਯਾਰ?
ਕੋਈ ਨਹੀਂ, ਬਹਿ ਜਿਓ, ਅਸੀਂ ਉੱਥੇ ਕੀ ਆ।
ਕਿੰਨੇ ਜਾਣੇ ਜੇ?
8 ਜਾਣੇ ਬਈ ਯਾਰ। ਬਹਿ ਜਾਓ ਕੋਈ
ਚਲੋ ਕੋਈ ਨਹੀਂ, ਬਹਿ ਜਾਓ ਉੱਤੇ ਥੱਲੇ ਹੋ ਗਏ।
ਬਹਿ ਜਾਓ ਕੋਈ ਨੀ, ਆ ਇਹਦੇ ਬੰਦੇ ਗਏ ਜੇ ਮੱਥਾ ਟੇਕਣ, ਆਉਣ ਵਾਲੇ ਹੋਣਗੇ ਤੇ।
ਕੋਈ ਨੀ, ਤੈਅ ਲਾ ਲੈਂਦੇ ਆ।
ਓਏ ਉੱਥੋਂ ਫੇਰ ਯਾਰ ਇਹ ਮਰੀ ਜਾਣਗੇ।
ਬਹਿ ਜਾਓ ਉੱਤੇ ਟਰਾਲੀ।
ਓਏ ਡੇਂਗ ਕਢਾਈ ਜਾਂਦੇ। ਪੱਥਰ ਫੜ ਲਿਆ ਬਾਈ ਨਾਲ ਹੀ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਤੁਸੀਂ ਵੀ ਬਾਬਾ ਗੁਰਦਿੱਤਾ ਜੀ ਦੇ। ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਬਾਬਾ ਕਰਿਓ ਕਿਰਪਾ, ਮਿਹਰ ਕਰਿਓ। ਚਲੋ ਸੰਗਤ ਜੀ, ਦਰਸ਼ਨ ਕਰਕੇ ਮੈਂ ਫਿਰ ਮਿਲਦੇ ਆ ਤੁਹਾਨੂੰ। ਪਿਆਰੇ ਨੂੰ।
ਤੂੰ ਦੱਸ ਦੇ, ਤੂੰ ਦੱਸ ਨਹੀਂ ਹੋਈ ਕਿਤੇ ਮੈਂ ਹੁਣ ਤਾਂ ਨੰਗਾਉਣਾ ਜਦੋਂ ਪਾਏ।
ਸਤਿਨਾਮ ਸ੍ਰੀ ਵਾਹਿਗੁਰੂ।
ਵਧੀਆ ਕਿ ਓ ਵਧੀਆ ਬਹੁਤ ਬਣਾਦਾ ਨਾ।
ਹਾਂ, ਇੱਧਰ ਵੀ ਤਿਆਰ ਹੋਣ ਡਿਆ ਹਲੇ ਹਨਾ। ਉਹ ਇੱਧਰ ਅੰਦਰ ਨਹੀਂ ਐਂਟਰ ਹੋਣ ਦਿੰਦੇ, ਇੱਥੇ ਲਾਉਣੇ ਸੀ ਲਿਆ ਕੇ।
ਬਾਹਰ ਨਿਕਲੇ।
ਮੁੰਡਾ ਡਿਆ ਜਿੰਨ ਰਗੜਨਾ ਮਾਮਾ, ਪਰ ਕੇਤਲੀ ਆ, ਕੇਤਲੀ ਚ ਜਿੰਨ ਕਿੱਥੋਂ ਆ ਜਾਊਗਾ?
ਓਏ ਉਹੋ ਹੀ ਆ ਭਰਾਵਾ, ਓਏ ਉਹੋ ਹੀ ਆ ਇਹ।
ਆਪਣੇ ਵਰਗਾ ਤੂੰ ਵੀ ਮਾਮਾ ਜਿੰਨ ਡਿਆ ਕੱਢਣ ਵਿੱਚੋਂ।
ਨਹੀਂ, ਲਫਾਫਾ ਖੋਲ ਕੇ ਆਉਣਾ ਜਿੰਨ ਬਾਹਰ, ਲਫਾਫਾ ਖੋਲ ਕੇ ਆਉਣਾ ਜਿੰਨ ਬਾਹਰ, ਵੇਖ ਲੈ।
ਆ ਗਿਆ, ਆ ਗਿਆ।
ਵਿੱਚ ਰਹੀ।
ਸਾਲਾ ਵਿੱਚ ਪਾਲਾ ਹੁਣ ਫਿਰ।
ਇਹ ਚੰਗਾ ਉਦਾਂ ਯਾਰ, ਚੰਗੀ ਚੀਜ਼।
ਹੈਂ?
ਹਾਂ ਜੀ, ਕਿੱਥੇ ਆ?
ਕੋਈ ਨੀ ਹਾਲ।
ਇਹ ਜੇ ਦੋ ਕੱਪ ਪੈਂਦੇ ਹੋਣੇ ਮੇਰੇ ਖਿਆਲ ਨਾਲ।
ਤੂੰ ਵਾਹਿਗੁਰੂ ਸੱਚਾ ਪਾਤਸ਼ਾਹ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਕੇਸਗੜ੍ਹ ਸਾਹਿਬ ਮੱਥਾ ਟੇਕਣ। ਉਹ ਕਿੱਧਰ ਓਏ, ਇੱਥੇ ਆ ਜਾ। ਹਾਂਜੀ ਦੋਸਤੋ, ਇਹ ਮਿਲਿਆ ਆਪਾਂ ਨੂੰ ਲੱਕੀ ਦਾ tractor, lucky goldsmith dinosaur ਵਾਲੇ। ਵਧੀਆ ਬਣਾਇਆ ਨਾ।
ਹੱਥ ਕਰਾਈ ਪੂਰੀ।
ਘੈਂਟ ਆ ਯਾਰ ਉਦਾਂ ਨਾ। ਓ ਹੋ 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 ਹੋ। ਹੁਣ ਇੱਧਰ ਵੱਜਾਂਗੇ।
ਇਹ ਬੱਲੂ ਜਰਾਬਾਂ ਬੜੀਆਂ ਮੋਟੀਆਂ ਪਾਈਆਂ ਇਹਨੇ।
ਹਾਂ। ਆਹੋ ਹਨਾ। ਮਿਊਜ਼ਿਕ ਸਿਸਟਮ ਡਾਇਨਾ ਵਧੀਆ ਯਾਰ ਉਦਾਂ ਹਨਾ।
ਸੇਮ ਹੀ ਆ ਯਾਰ ਹਨਾ, ਸੇਮ ਹੀ ਆ ਸਟੈਂਡਰਡ ਦਾ ਤੇ ਸਵਰਾਜ ਦਾ ਸਿਸਟਮ ਜਿਹਾ। ਬਹੁਤ ਘੈਂਟ ਚੀਜ਼ ਆ ਹਨਾ। ਲਓ ਵੀ ਮੁੰਡੇ ਮੁੰਡੇ ਡੇ ਫੋਟੋ ਫੋਟੋ ਕਰਾਉਣ dinosaur ਨਾਲ। ਹਾਂਜੀ ਦੋਸਤੋ, ਵੇਖ ਲਿਆ ਅਸੀਂ ਟਰੈਕਟਰ ਟਰੂਟਰ ਸਾਰੇ, ਮਤਲਬ ਉਹੀ ਜ਼ਿਆਦਾ ਮੇਨ ਲੱਕੀ ਵਾਲਾ ਖਲੋਤਾ ਸੀ ਟਰੈਕਟਰ ਉੱਥੇ, ਉਹ ਅਸੀਂ ਵੇਖ ਕੇ ਆ ਗਏ ਆ। ਹੁਣ ਅਸੀਂ ਚੱਲੇ ਆ ਆਪਣੀ ਟਰਾਲੀ 'ਚ,
ਜਿਹੜੀ ਆਪਾਂ ਪੂਰੀ ਲਗਜ਼ਰੀ ਬਣਾ ਕੇ ਲਿਆਏ ਆ।
ਜਿਹੜੀ ਆਪਾਂ ਲਗਜ਼ਰੀ ਬਣਾ ਕੇ ਲਿਆਏ ਆ, ਉਹ 'ਚ ਜਾ ਕੇ ਰੈਸਟ ਕਰਦੇ ਆ। ਗੱਠਾਂ ਗੁੱਠਾਂ ਹੀ ਸੁੱਟ ਆਏ ਆ ਮਗਰ। ਨਿਕਲ ਜੂ ਯਾਰ, ਕੋਈ ਨਹੀਂ, ਆਸਤੇ ਨਿਕਲ ਜੂ, ਟੈਨਸ਼ਨ ਕਾਹਦੀ ਏਡੀ।
ਉਹਦੇ ਵਾਂਗੂ।
ਹਾਂਜੀ ਦੋਸਤੋ, ਕੀ ਹਾਲ ਚਾਲ ਜੀ, ਠੀਕ ਠਾਕ ਹੋ ਸਾਰੇ?
ਓ ਗੋਲਡੀ ਆਂਦੇ ਨਾਲ ਲੜ ਲੈ।
ਤੇ ਆਪਣਾ ਅੱਜ ਦਾ ਵਲੋਗ
ਦਿਨ ਚੜ ਗਿਆ।
ਸ਼ੁਰੂ ਹੋ ਗਿਆ ਆ।
ਗਾੜੀ ਪ੍ਰਭਾਤ ਫੇਰੀ ਤੇ ਜਾਣਾ।
ਉੱਠ ਗਏ ਆ ਸਾਰੇ, ਅਸੀਂ ਤੇ ਮੂੰਹ ਮਾਮ ਨਹੀਂ ਧੋਤਾ। ਹੁਣ ਅਸੀਂ ਚੱਲੇ ਆ, ਸੈਂਟ ਸੁੰਟ ਲਾ ਲਿਆ ਪਰ ਮੂੰਹ ਧੋਤਾ ਨਹੀਂ ਸ਼ੇਰਾਂ ਨੇ ਹਲੇ।
ਕਰੀਮਾਂ ਲਾ ਲੀਆਂ। ਕਿੱਥੇ ਆ?
ਤੇ
ਆ ਭੈਣ ਚ ਪਤਾ ਕਿਹੜੇ ਪਾਸੇ ਵਾੜਦੀ
ਆ ਕੀ ਤੇ ਕੰਮ ਆ ਓਏ?
ਬਾਬੇ ਨੂੰ।
ਹਾਂਜੀ ਦੋਸਤੋ, ਅਸੀਂ ਆ ਗਏ ਬੌਲੀ ਸਾਹਿਬ।
ਗੋਲ ਗੱਪੇ ਸਵੇਰੇ ਸਵੇਰੇ ਲੱਗ ਚੁੱਕੇ ਆ।
ਦੁਕਾਨਾਂ ਦੁਕਾਨਾਂ ਸੱਜ ਗਈਆਂ ਆ
ਮੈਂ ਪਹਿਲਾਂ ਕੁਲਚੇ ਛੋਲੇ ਖਾਵਾਂਗੇ।
ਹੈ ਬਾਬੂ ਭਈਆ।
ਤੇ ਸੰਗਤ ਭੰਨੀ। ਸਾਡਾ ਵਲੋਗ ਵੀ ਪਿਆ ਸਾਡੇ ਵਰਗਾ, ਜਦੋਂ ਚੇਤਾ ਆਉਂਦਾ ਉਦੋਂ ਕੱਢ ਲਈਦਾ ਫੋਨ।
ਅਜੇ ਨਹੀਂ ਰੈਗੂਲਰ ਨਹੀਂ ਪਾਉਣਾ, ਨਹੀਂ ਤੇ ਆ ਤਾਂ ਆਪਾਂ ਤੇ ਕੈਰੀ ਮੱਟੀ ਛੱਡ ਦਈਏ ਪਿੱਛੇ।
ਆਪਾਂ ਕਰਾ ਦਈਏ ਹੱਥ।
ਕੈਰੀ
ਹਾਂਜੀ ਦੋਸਤੋ, ਲੰਗਰ ਲਿਆ ਛਕ, ਹੁਣ ਆਪਾਂ ਚੱਲੇ ਆ ਟਰਾਲੀ 'ਚ ਤੇ ਪਿੰਡ ਨੂੰ ਲੱਗੇ ਚੱਲਣ, ਕਿਉਂਕਿ ਬਹੁਤ ਟਾਈਮ ਹੋ ਗਿਆ।
ਤੂੰ ਐਲਈਡੀ ਮੰਗਾਉਣੀ ਆ, ਫਿਰ ਮੈਂ ਇੱਕ ਮੈਕ ਮੰਗਾ ਲਾ।
ਹਾਂ।
ਉਹ ਆਵਾਜ਼ ਨਹੀਂ ਬੜੀ ਕਲੀਅਰ ਸਾਫ ਆਵਾਜ਼। ਚੱਲਣੇ ਜੀ, ਚੱਲੇ ਵਾ। ਕਹਿਣ ਡਿਆ ਵਾ। Hello hello.
ਬਹੁਤ ਚਿਰ ਬਾਅਦ ਮੈਂ ਆਪਣੇ ਕੈਮਰੇ 'ਚ ਖੁਦ ਆਇਆ। ਹਾਂਜੀ ਦੋਸਤੋ, ਠੀਕ ਠਾਕ ਹੋ ਸਾਰੇ? ਹੁਣ ਨਾਲ ਨਾਲ ਦਿੰਨੇ ਤੁਹਾਨੂੰ ਅਪਡੇਟ, ਹੋ ਸਕੇ ਤੇ ਭਾਵੇਂ ਪਿੰਡ ਜਾ ਕੇ ਮਿਲਾਂਗੇ, ਪਤਾ ਕੋਈ ਨਹੀਂ, ਕਿਉਂਕਿ ਵਲੋਗ ਬਣਾਉਣ ਦਾ ਚੇਤਾ ਨਹੀਂ ਰਹਿੰਦਾ। ਮਾਂ ਹੀ ਚੇਤਾ ਆਉਂਦਾ ਜਦੋਂ ਕਿਤੇ ਫੋਨ ਹੱਥ ਚ ਆਉਂਦਾ ਆ ਕਿ ਵਲੋਗ ਬਣਾ ਲਈਏ। ਹੈਂ?
ਉਹ ਤੀਰ ਵੀ ਵਿਖਾ ਦੇ।
ਹਾਂ ਤੀਰ ਆ ਲਓ, ਸ਼ੋਪਿੰਗ ਕੀਤੀ ਆਪਾਂ। ਇਹ ਹੁਣ ਹੋਲੇ ਮੋਹਲੇ ਦੀ ਤਿਆਰੀ ਆ।
ਆਹੋ, 6 8 ਪੇਸਾਂ ਲਾ ਕੇ ਲਾਉਣੀਆਂ ਸੀ।
ਨਹੀਂ, ਵੱਧ ਵੀ ਲੱਗ ਸਕਦੀਆਂ। ਪਹਿਲਾਂ ਨਹੀਂ ਰਿਵੀਲ ਕਰਨਾ ਆਪਾਂ, ਰਿਵੀਲ ਨਹੀਂ ਕਰਨਾ, ਭਾਵੇਂ ਬਾਅਦ ਦੋ ਹੀ ਲੱਗ ਸਕਦੀਆਂ ਨੇ, ਪਤਾ ਕੋਈ ਨਹੀਂ ਸਾਡਾ ਮੌਕੇ ਤੇ ਕੀ ਕਰ ਸਕਦੇ ਆ ਆਪਾਂ।
ਨਹੀਂ ਲਾਉਣੀਆਂ ਨਹੀਂ, ਮਤਲਬ ਵੀ ਉਹ ਦੱਸਣ ਦੇ ਡੈਮੋ।
ਆ ਲਿਆ ਆਪਾਂ ਸੰਤ ਭਿੰਡਰਾਂ ਵਾਲੇ ਦਾ ਤੀਰ,
ਓਏ ਮੈਂ ਵੀ ਹੈਗਾ ਈ ਓ। ਉਹ ਵੀ ਵਿਖਾ ਦੇ, ਆਡਾ ਡੱਡੂ ਫਰੋਕ ਵੀ ਹੈਗਾ।
ਆਹ ਜਿਹੜਾ ਡੱਡੂ ਫਰੋਕ।
ਮੀਂਹ ਚ ਵੇਲੋ ਡੱਡੂ ਭਿੱਜਣ ਡਿਆ ਜੇ।
ਉਹ ਪਿੱਛੇ ਆ ਗਏ ਜੇ, ਪਿੱਛੇ ਆ ਗਏ ਜੇ ਹੁਣ।
ਕੋਈ ਨੀ ਕਹਾ ਚਲਾ, ਜਿੰਨਾ ਚਲਾਉਣਾ ਬਾਅਦ 'ਚ ਮੈਂ ਚਲਾ ਲੂੰਗਾ।
ਚਲਾ ਚਲਾ, ਉਹ ਤੁਹਾਡਾ ਬਣਾ ਜੇ।
ਨੰਬਰ ਲੈਣ ਗਿਆ। ਆ ਲੈ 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 ਹੋਈ। ਉਹ ਲੋਈ ਦੇ ਦੇ ਕੋਆਂ ਨੂੰ, ਲੋਈ ਕਿੰਨੇ ਲਈ ਅੱਗੇ?
ਅਰੇ ਉਹ
ਓਏ ਇਧਰ ਲੈ,
ਉਹ ਸਾਲਾ ਗੰਡੇ ਪੈਰ ਲੈ ਕੇ ਆ ਗਿਆ। ਗੰਦੇ ਪੈਰ ਸਾਲੇ।
ਗੰਦੇ ਪੈਰ ਤੇ ਨਹੀਂ ਆ। ਅਬ ਜਰਾਬਾਂ ਲਾ, ਜਰਾਬਾਂ ਲਾ ਬਾਹਰ।
ਜੱਸੀ ਦੀ ਮੈਂ ਕੋਈ ਨਹੀਂ ਮੇਰੀ।
ਨਹੀਂ ਲਾ ਤੂੰ ਜਰਾਬਾਂ।
ਇਹ ਸਾਲੇ ਜੱਸੀ ਪਰਫਿਊਮ ਬਾਬਾ ਵਾ।
ਹਾਂਜੀ ਦੋਸਤੋ, ਅਸੀਂ ਜਾਣ ਡੇ ਆ ਘਰੇ ਤੇ ਤੁਸੀਂ ਰੋਡ ਵੇਖੋ ਜਿਹੜਾ anandpur sahib ਵਾਲਾ, ਆਪਣਾ ਗੜ੍ਹ ਸ਼ੰਕਰ ਵਾਲਾ ਰੋਡ ਤੇ ਮਾਮਾ ਦਿਖਣ ਨਹੀਂ ਡਿਆ।
ਆ ਇਧਰੋਂ ਪਾ ਦੇ।
ਆ ਹੁਣ ਵੇਖੋ, ਹੁਣ ਕਰੋ ਚੈੱਕ। ਬਹੁਤ ਘੈਂਟ ਰੋਡ ਬਣਾਇਆ ਵਾ ਬਾਬਿਆਂ ਨੇ। ਸੇਵਾ ਕਰੋ ਵੱਧ ਤੋਂ ਵੱਧ। ਹਾਂਜੀ ਦੋਸਤੋ, ਬਾਰਿਸ਼ ਹੋ ਗਈ ਆ ਚਾਲੂ ਤੇ ਤੁਸੀਂ ਰੋਡ ਵੇਖੋ anandpur sahib ਵਾਲਾ, ਬਹੁਤ ਜ਼ਿਆਦਾ ਘੈਂਟ ਬਣਾਇਆ। ਹੋਲੇ ਮਹੱਲੇ ਤੱਕ ਮਤਲਬ ਕਿ ਅੱਧੇ ਤੋਂ ਵੱਧ ਕੰਪਲੀਟ ਹੋ ਗਿਆ ਵਾ, ਥੋੜਾ ਰਹਿੰਦਾ ਵਾ ਅਗਲੇ ਬੰਨੇ। ਬਹੁਤ ਜ਼ਿਆਦਾ ਵਧੀਆ ਰਸਤਾ ਬਣਾਤਾ, ਫੋਰ ਲੇਨ ਕਰਤਾ ਹੈ, ਬਹੁਤ ਜ਼ਿਆਦਾ ਵਧੀਆ ਰਸਤਾ ਆ।
ਕਰ ਦੱਸ ਇੱਕ ਬਾਬੇ ਨਾਲ
ਕਰ ਦੋ ਜੈਕਾਰਾ ਇੱਕ ਬਾਬੇ ਦੇ ਨਾਂ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਸੇਵਾ ਕਰੋ ਤਾਂ ਜੋ ਯੋਗਦਾਨ ਪਾਓ ਆਪਣਾ, ਤਾਂ ਜੋ ਸੜਕ ਬਣ ਸਕੇ, ਕੰਪਲੀਟ ਹੋ ਸਕੇ। ਹਾਂਜੀ ਦੋਸਤੋ, ਪਹੁੰਚ ਗਏ ਆ ਪਿੰਡ। ਆਪਾਂ ਕਰਦੇ ਆ ਹੁਣ ਯਾਤਰਾ ਦੀ ਸਮਾਪਤੀ। ਮਿਲਾਂਗੇ ਤੁਹਾਨੂੰ ਹੁਣ ਹੋਲੇ ਮਹੱਲੇ ਤੇ।
ਅਗਲਾ ਵਲੋਗ ਹੋਲੇ ਮਹੱਲੇ ਦੇ।
ਨਹੀਂ ਵੈਸੇ ਤੁਹਾਨੂੰ ਵਲੋਗ ਵਿਖਾਵਾਂਗੇ ਵਿੱਚ ਆਪਾਂ ਦੂਸਰੇ, ਪਰ ਮੇਨ ਆਪਣਾ ਯਾਤਰਾ ਵਾਲਾ ਵਲੋਗ ਤੁਹਾਨੂੰ ਹੋਲੇ ਮਹੱਲੇ ਤੇ ਵਿਖਾਵਾਂਗੇ। ਲਾ ਦੋ ਜੈਕਾਰਾ ਫਿਰ। ਸਤਿ ਸ੍ਰੀ ਅਕਾਲ।
ਹਾਂਜੀ ਦੋਸਤੋ, ਬਸ ਪਹੁੰਚ ਗਏ ਆ। ਫਿਰ ਮੈਂ ਹੁਣ ਟਾਈਮ ਨਹੀਂ ਲੱਗਣਾ ਆਪਣੇ ਸਮਾਨ ਸਮੂਨ ਇਕੱਠਾ ਕਰਨਾ ਤੇ ਹੁਣੇ ਹੁਣੇ ਸਮਾਪਤੀ ਕਰ ਦਈਏ। ਬਾਈ ਜੀ ਸਾਰਿਆਂ ਨੂੰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਿਵੇਂ ਦਾ ਲੱਗਾ ਵਲੌਗ ਜਰੂਰ ਦੱਸਿਓ ਤੇ ਕਮੈਂਟ ਕਰਿਓ ਤੇ ਸਬਸਕ੍ਰਾਈਬ ਜਰੂਰ ਕਰਿਓ ਪੇਜ ਨੂੰ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਉਹ ਆ ਜਾਊਗਾ ਉਹ ਆ ਜਾਊਗਾ।
ਹਾਂ ਕੀ?
ਬਸ ਉਹ ਕਰ।
ਹਾਂ ਹਾਂ।